ਤੋਂ ਚੈੱਕ ਕੀਤੀ, ਸਾਡੀ ਜ਼ਮੀਨ ਦੋ ਸਈਪੁਰ ਚ ਵੀ ਆਉਂਦੀ ਹੈ, ਕਮਾਲਪੁਰ ਚ ਵੀ ਆਉਂਦੀ ਹੈ। ਤੇ ਜਾ ਕੇ ਉਹਨਾਂ ਨੇ ਦੇਖਿਆ 7.5 8 ਫੁੱਟ ਰੋਡ ਦੀ ਬੁਰਜੀਆਂ ਹਿਲਾ ਰੱਖੀਆਂ ਨੇ ਉਹਨਾਂ ਨੇ। ਤੇ ਸਾਡੀ ਜ਼ਮੀਨ ਕਾਗਜ਼ਾਂ 'ਚ ਉਹਨਾਂ 11 ਕਨਾਲ 11 ਮਰਲੇ ਦਿਖਾ ਰੱਖੀ ਸੀ, ਮੌਕੇ ਤੇ 13 ਕਨਾਲ ਤੋਂ ਵੀ ਉੱਪਰ ਹੈ। ਵੀ ਇਸ ਕਰਕੇ ਆਪਦੀ ਆਪਦੀ ਸਾਰੀ ਚੈੱਕ ਵੀ ਕਰ ਲੈਣ ਜਿਹੜੇ ਹਿਸਾਬ ਨਾਲ ਬੁਰਜੀਆਂ ਲਾਈਆਂ ਨੇ। ਫਿਰ ਐਸਡੀਐਮ ਨੂੰ ਦੁਬਾਰੇ ਜਾ ਕੇ ਮਿਲੇ, ਐਸਡੀਐਮ ਕਹਿੰਦੇ ਵੀ ਸਰਵੇ ਵਾਲੀ ਟੀਮ ਦੁਬਾਰੇ ਆਊਗੀ। ਦਿੱਲੀ ਫੋਨ ਕੀਤਾ ਉਹਨਾਂ ਨੇ, ਇੱਕ ਉਹਨਾਂ ਨੇ ਆਪਦੇ ਕੋਲੋਂ ਐਪਲੀਕੇਸ਼ਨ ਲਿਖੀ ਹੈ, ਇੱਕ ਸਾਡੇ ਕੋਲੋਂ ਲਿਖੀ ਹੈ, ਕਹਿੰਦੇ ਦੁਬਾਰੇ ਆਊਗੀ ਇਹ ਚੀਜ਼। ਇਸ ਕਰਕੇ ਵੀ ਆਪਦੀ ਆਪਦੀਆਂ ਬੁਰਜੀਆਂ ਸਾਰੀਆਂ ਚੈੱਕ ਕਰ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਈ, ਇੱਕ ਤਾਂ ਜਦੋਂ ਵੀ ਕੋਈ ਸੰਘਰਸ਼ ਲੜਿਆ ਜਾਂਦਾ ਹੁੰਦਾ, ਉਹਦੇ ਵਿੱਚ ਪੈਸੇ ਦੀ ਲੋੜ ਪੈਂਦੀ ਹੈ। ਠੀਕ ਹੈ ਗੱਲ? ਤੁਸੀਂ ਜਦੋਂ ਤਾਂ ਕਿਤੇ ਵਿਆਹ ਹੁੰਦਾ ਹੈ, ਉੱਥੇ ਤਾਂ ਪੀ ਕੇ ਦਾਰੂ ਦਾ ਪੈਗ, ਚਾਹੇ ਘਰੇ ਜਵਾਕਾਂ ਦੇ ਪਾਉਣ ਨੂੰ ਕੱਪੜੇ ਨਾ ਹੋਣ, ਤੁਸੀਂ ਉੱਥੇ ਦਾ ਚੱਕ ਕੇ ਦੇ ਦਿੰਦੇ ਹੋ 5-5 ਹਜ਼ਾਰ ਰੁਪਈਆ। ਜਦ ਅਸੀਂ ਕੋਈ ਜਥੇਬੰਦੀ ਵਾਲੇ ਤੁਹਾਡੀ ਲੜਾਈ ਪਿੱਛੇ ਫਿਰਦੇ ਆਂਗੇ, ਉਦੋਂ ਸਾਨੂੰ ਕਹਿੰਦੇ ਨੇ ਜੀ 50 ਰੁਪਈਏ ਲੈ ਜਾਓ। ਠੀਕ ਹੈ ਗੱਲ? ਤੁਸੀਂ ਹੁਣ ਅਸੀਂ ਉਰੇ ਮਾਰ ਕਿਉਂ ਖਾ ਰਹੇ ਹਾਂ? ਪਤਾ ਕਾਹਤੋਂ ਖਾ ਰਹੇ ਹਾਂ? ਅਸੀਂ ਰਾਜਨੀਤਿਕ ਲੋਕਾਂ ਦੇ ਤਾਂ ਮਗਰ ਲੱਗ ਗਏ, ਸਾਡੇ ਵਰਗਿਆਂ ਨੂੰ ਆ ਟਊਏ ਵਾਲਿਆਂ ਨੂੰ ਕਹਿ ਕੇ ਸਾਨੂੰ ਤਾਂ ਗਾਲਾਂ ਕੱਢੀ ਜਾਂਦੇ ਨੇ। ਠੀਕ ਹੈ ਗੱਲ? ਅਸੀਂ ਜੇ ਲੜਾਈ ਲੜੀ ਤੀ 1984 ਦੇ ਵਿੱਚ ਬਿਜਲੀ ਦੇ ਬਿੱਲਾਂ ਦੇ ਬਾਰੇ, ਤਾਂ ਅੱਜ ਸਾਰੇ ਜਾਣੇ ਮੋਟਰਾਂ ਦੇ ਕਿਹੜਾ ਭਰਦਾ ਬਿੱਲ ਦੱਸ ਦਿਓ, ਭਰਦਾ ਕੋਈ? ਮੈਨੂੰ ਉਰੇ ਸਭ ਤੋਂ ਵੱਡਾ ਦੁੱਖ ਇਹ ਹੈ ਵੀ ਸਾਡੇ ਕਿਸਾਨ ਭਰਾ ਨੇ ਫਜ਼ੂਲ ਥਾਵੇਂ ਦਾ ਖਰਚ ਹੀ ਕਰਦੇ ਨੇ ਜ਼ਿਆਦੇ। ਜਦੋਂ ਸਾਨੂੰ ਕਿਤੇ ਲੜਾਈ ਲੜਨ ਵਾਸਤੇ ਪੈਸਿਆਂ ਦੀ ਲੋੜ ਹੁੰਦੀ ਆ, ਉਦੋਂ ਅਸੀਂ ਹੱਥ ਘੁੱਟ ਲੈਂਦੇ ਹਾਂ। ਠੀਕ ਹੈ? ਇਹ ਚੀਜ਼ ਕਰਕੇ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੰਨਾ ਕਿ ਕਿਸੇ ਤੋਂ ਕਿੰਨਾ ਕੁ ਯੋਗਦਾਨ ਹੈ, ਕਿਉਂਕਿ ਲੜਾਈ ਪੈਸਿਆਂ ਨਾਲ ਲੜੀ ਜਾਣੀ ਹੈ, ਉਹਦੇ ਵਿੱਚ ਉਹਨਾਂ ਵੱਧ ਤੋਂ ਵੱਧ ਜਿੰਨਾ ਯੋਗਦਾਨ ਹੋਇਆ ਓਨਾ ਪਾਇਓ ਤੁਸੀਂ। ਠੀਕ ਹੈ? ਮੈਥੋਂ ਕੋਈ ਵੱਧ ਘੱਟ ਕਿਹਾ ਹੋਵੇ ਮਾਫ।
ਵੀਰ ਜੀ, ਅਸੀਂ ਨਾ ਹੁਣੇ 2 ਕੁ ਮਿੰਟ ਲੈ ਕੇ, ਕਿਉਂਕਿ ਜਦੋਂ ਆਪਾਂ ਇੰਨੀ ਦੂਰੋਂ ਆਏ ਆ ਤਾਂ ਅੱਗੇ ਕੀ ਹੋਣਾ ਚਾਹੀਦਾ ਹੈ, ਸਹਿਮਤੀ ਤੁਸੀਂ ਸਾਰਿਆਂ ਨੇ ਦੇਣੀ ਹੈ। ਜੋ ਸਾਡੇ ਮਨ ਦੇ ਵਿੱਚ ਵਿਚਾਰ ਆਇਆ, ਸਭ ਤੋਂ ਪਹਿਲਾਂ ਮੈਂ ਉਹ ਰੱਖੂੰਗਾ। ਸਹਿਮਤੀ ਜਿਵੇਂ ਜਿਵੇਂ ਹੋਈ ਜਾਊਗੀ, ਉਹ ਤੁਸੀਂ ਸਾਹਮਣੇ ਤੋਂ ਹੀ ਦੇਈ ਜਾਇਓ। ਅਸੀਂ ਸੋਚਿਆ ਸੀਗਾ, ਦੇਖੋ, ਕਈ ਵਾਰ ਅਸੀਂ ਥਾਣੇ ਕਚਹਿਰੀਆਂ ਦੇਖੀਆਂ ਤਾਂ ਉੱਥੇ ਕੀ ਹੁੰਦਾ ਹੈ, ਇਹ ਕੋਰਟ ਤੋਂ ਬਹੁਤ ਡਰਦੇ ਆ। ਫਰਜ਼ ਕਰੋ ਅਸੀਂ ਐਸਡੀਐਮ ਕੋਲੇ ਜਾਂਦੇ ਆ ਤੇ ਐਸਡੀਐਮ ਨੇ ਆਪਣੇ ਹਿਸਾਬ ਨਾਲ ਆਪਾਂ ਨੂੰ ਕਰੀ ਜਾਣਾ ਜੋ ਉਹਦੇ ਕੋਲੇ ਉੱਪਰੋਂ ਆਰਡਰ ਹੈ। ਤੇ ਕਿਉਂ ਨਾ ਆਪਾਂ ਇੱਕ ਵਕੀਲ ਹਾਇਰ ਕਰ ਲਈਏ, ਜਿਹੜੇ ਕਿ ਆਪਣੀ ਇੱਕ ਕਮੇਟੀ ਦੇ ਜ਼ਿਮੀਂਦਾਰ ਕੋਈ ਵੀ ਜਿੰਨੇ ਵੀ ਆਪਣੇ ਬੰਦੇ ਆਪਾਂ ਆਪਣੇ ਵੱਲੋਂ ਦਿੰਦੇ ਆ ਵੀ ਸਾਡੇ ਅਸੀਂ ਆਪ ਦਈਏ, ਉਹ ਬੰਦੇ ਉਹ ਕਮੇਟੀ 'ਚ ਜਾ ਕੇ ਬੈਠ ਕੇ ਆਪਣੇ ਰੇਟ ਤੈਅ ਕਰ ਸਕਣ। ਆਪਾਂ ਕੋਰਟ ਵੱਲ ਚੱਲ ਕੇ ਕੋਈ ਇਹੋ ਜਿਹੀ ਵਿਉਂਤਬੰਦੀ ਕਰੀਏ ਵਕੀਲ ਨਾਲ ਮਿਲ ਕੇ। ਤੁਸੀਂ ਦੇਖੋ ਵੀ ਆਪਾਂ ਨੂੰ ਚਾਹੀਦਾ ਕਿ ਨਹੀਂ ਚਾਹੀਦਾ ਵਕੀਲ? ਚਲੋ ਵਕੀਲ ਸਾਹਿਬ, ਤੁਸੀਂ ਕਰੋ ਨੋਟ ਇਹ ਵੀ ਜਿਹੜੇ ਆਪਾਂ ਲਿਖੀ ਜਾਂਦੇ ਹਨਾ ਜੀ, ਆਪਾਂ ਨੂੰ ਵਕੀਲ, ਆਪਾਂ ਵਕੀਲ ਕਰਨਾ ਹੈ। ਦੂਜੀ ਚੀਜ਼ ਹੈ, ਅਸੀਂ ਦਿੜਬੇ ਬਲਾਕ ਵਾਲਿਆਂ ਨੇ ਕੀ ਕੀਤਾ, ਬਲਾਕ ਵਾਈਜ਼ ਹਰੇਕ ਏਕੜ ਪਿੱਛੇ ਅਸੀਂ 500 ਰੁਪਏ ਲਾਇਆ, ਜਿੰਨੀ ਜ਼ਮੀਨ ਆ ਰਹੀ ਹੈ। ਕਿਸੇ ਦੀ ਵੱਧ ਹੈ, ਕਿਸੇ ਦੀ ਘੱਟ ਹੈ। ਦਿੜਬੇ ਵਾਲਿਆਂ ਨੇ ਤਾਂ ਦੇਖੋ, ਜਦੋਂ ਜਿਵੇਂ ਕੋਈ ਆਹ ਇਕੱਠ ਹੋ ਗਿਆ, ਠੀਕ ਹੈ, ਆਪਣਾ ਛੋਟੀ ਗੱਲ ਹੈ, ਕੋਈ ਵੱਡੀ ਗੱਲ ਨਹੀਂ ਹੈ, ਕਿਸੇ ਤੇ ਕੋਈ ਖਰਚਾ ਨਹੀਂ ਪੈਣਾਗਾ। ਪਰ ਜਦੋਂ ਆਪਾਂ ਵਕੀਲ ਨੂੰ ਫੀਸ ਦੇਣੀ ਹੈ ਜਾਂ ਕੋਈ ਕਿਸੇ ਨੂੰ ਤੇਲ ਦੇ ਪੈਸੇ ਨਹੀਂ ਮਿਲਣੇ, ਇੱਕ ਚੀਜ਼ ਨੋਟ ਕਰ ਲਿਓ। ਮੈਂ ਦਿੜਬੇ ਵੀ ਇਹ ਗੱਲ ਕਹੀ ਹੈ, ਚਾਹੇ ਮੈਂ ਆਪਦੀ ਗੱਡੀ ਚੰਡੀਗੜ੍ਹ ਲੈ ਕੇ ਜਾ ਰਿਹਾ, ਉਹ ਮੈਂ ਆਪਣੀ ਮਤਲਬ ਭਰਾਵਾਂ ਲਈ ਇੰਨਾ ਕਰ ਸਕਦਾ, ਉਹ ਕਿਸੇ ਨੂੰ ਤੇਲ ਦੇ ਪੈਸੇ ਨਹੀਂ ਮਿਲਣੇ ਵੀਰ ਜੀ। ਜਿਹਨੇ ਵੀ ਜਾਣਾ ਗੱਡੀ ਲੈ ਕੇ ਜਾਣੀ ਹੈ, ਤੇਲ ਪਵਾ ਸਕਦਾ, ਹਰੇਕ ਬੰਦਾ ਪਵਾ ਸਕਦਾ, ਕੋਈ ਐਡੀ ਗੱਲ ਨਹੀਂ। ਪਰ ਵਕੀਲ ਕਰਨਾ, ਕੋਈ ਵੱਡਾ ਧਰਨਾ ਲੱਗਣਾ ਜਾਂ ਕੋਈ ਉਹੋ ਜਿਹੀਆਂ ਚੀਜ਼ਾਂ ਦੇ ਲਈ ਆਪਾਂ ਜਿਹੜਾ ਪੈਸਾ ਇਕੱਠਾ ਕਰ ਰਹੇ ਹਾਂ, ਜਿਹੜਾ ਪੈਸਾ ਬਚ ਜੂਗਾ ਬਲਾਕ ਨੇ ਬਾਅਦ ਚ ਵੰਡ ਦੋ, ਵਾਪਸ ਕਰ ਦਿਓ ਜੇ 200 ਰੁਪਏ ਲੱਗ ਗਿਆ। ਹੁਣ ਰੋਜ਼-ਰੋਜ਼ ਤਾਂ ਆਪਾਂ ਹੈ ਨਹੀਂ ਵੀ ਅੱਜ ਆਪਾਂ 100 ਇਕੱਠਾ ਕਰ ਲਿਆ, ਕੱਲ੍ਹ ਨੂੰ 200 ਕਰ ਲਿਆ। ਤੇ ਇਹ ਇਮਾਨਦਾਰੀ ਹੈ ਸਾਰਿਆਂ ਦੀ, ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਹਰੇਕ ਬੰਦਾ ਇਮਾਨਦਾਰ ਹੈ ਜਿਹੜਾ ਇਸ ਟੀਮ ਦੇ ਵਿੱਚ ਕੰਮ ਕਰੂਗਾ। ਇਹ ਆਪਣੀ ਤੁਸੀਂ ਕਮੇਟੀਆਂ, ਜਿਵੇਂ ਆਪਾਂ ਦਿੜਬੇ ਵਾਲਿਆਂ ਦੀ ਮੈਂ ਬਾਰ-ਬਾਰ ਗੱਲ ਕਿਉਂ ਕਰ ਰਿਹਾ, ਦਿੜਬੇ ਵਾਲੇ ਕਰ ਚੁੱਕੇ ਆ, ਫੰਡ ਇਕੱਠਾ ਕਰਨਾ ਸ਼ੁਰੂ ਕਰਤਾ। ਨਹੀਂ ਫਿਰ ਪੰਜਾਬ ਸਰਕਾਰ ਨੂੰ ਜਦੋਂ ਲੜਾਈ ਲੱਗਣੀ ਹੈ ਤੇ ਆਪਾਂ ਨੇ ਕਹਿਣ ਲੱਗ ਜਾਣਾ ਖਜ਼ਾਨਾ ਖਾਲੀ, ਤੇ ਬੜੀ ਬੇਇੱਜ਼ਤੀ ਵਾਲੀ ਗੱਲ ਹੋ ਜਾਂਦੀ ਹੈ ਵੀ ਰੁਪਈਆ ਪਿੱਛੇ, ਕਿਉਂਕਿ ਹੁਣ ਪ੍ਰੈਸ ਹੈ ਨਹੀਂ, ਮੈਂ ਤਾਂ ਬੋਲ ਰਿਹਾ। ਹਾਂ, ਪੈਸੇ ਆਪਦੇ ਤਿਆਰ ਕਰੋ, ਏਕੜ ਮਗਰ 500 ਰੁਪਏ ਪਾ ਲਓ, ਜਿੰਨੀ ਜਿੰਨੀ ਆ ਰਹੀ ਹੈ। ਕਿਸੇ ਦਾ ਏਕੜ ਆ ਰਿਹਾ, ਕਿਸੇ ਦੇ 2 ਏਕੜ ਆ ਰਹੇ ਆ, ਕਿਸੇ ਦੇ 4 ਏਕੜ ਆ ਰਹੇ ਆ, ਉਸ ਹਿਸਾਬ ਨਾਲ ਖਜ਼ਾਨਚੀ 2 ਬਣਾ ਲਓ ਤੇ ਉਹ ਜਿਵੇਂ ਤੁਸੀਂ ਆਪਣਾ ਕਰਨਾ ਚਾਹੋ, ਬਲਾਕ ਵਾਈਜ਼ ਹੀ ਰੱਖੋ। ਹਾਂ, ਬਲਾਕ ਵਾਲਿਆਂ ਨੂੰ ਅਸੀਂ ਫਿਰ ਮੀਟਿੰਗ ਕਰਕੇ ਦੱਸਾਂਗੇ ਵੀ ਆਪਣੇ ਜ਼ਿਲ੍ਹੇ ਦੇ ਹਿੱਸੇ ਭਾਈ ਇੰਨੇ ਪੈਸੇ ਆ ਗਏ। ਪਟਿਆਲੇ ਵਾਲੇ ਵੀ ਹੁਣ ਆਪਣੇ ਨਾਲ ਹੀ ਹੈ ਬਾਈ ਹੁਣੀ, ਫਿਰ ਆਪਾਂ ਜ਼ਿਲ੍ਹੇ ਵਾਈਜ਼ ਜਿੰਨੇ ਇਹਨਾਂ ਦੇ ਏਕੜ ਆਉਂਦੇ ਆ ਆਪਦੇ ਹਿਸਾਬ ਨਾਲ ਕਲੈਕਸ਼ਨ ਕਰਕੇ ਪਾ ਦਿਆ ਕਰਨਗੇ। ਵਕੀਲ ਤੇ ਵੀ ਆਪਾਂ ਉਵੇਂ ਡਿਵਾਈਡ ਕਰ ਦਾਂਗੇ। ਕੱਲਾ ਕੱਲਾ ਵਕੀਲ ਕਰਨ ਲੱਗੇ ਤਾਂ ਬੜਾ ਮਹਿੰਗਾ ਪੈ ਜਾਣਾ, ਤਾਂ ਆਪਣੇ ਤੋਂ ਵਕੀਲਾਂ ਦੇ ਘਰ ਨਹੀਂ ਭਰੇ ਜਾਣੇ। ਤੇ ਇੱਕ ਵੀਰ ਜੀ ਦਾ ਪੁਆਇੰਟ, ਸੌਰੀ ਮੈਂ ਪਹਿਲਾਂ ਭੁੱਲ ਗਿਆ ਸੀ, ਦੱਸਤਾ ਹੀ ਤੁਸੀਂ। ਅੱਛਾ, ਅਲਾਈਨਮੈਂਟ ਵਾਲੀ ਗੱਲ ਸੀ, ਕਹਿੰਦੇ ਅਲਾਈਨਮੈਂਟ ਵੀ ਆਊਟ ਚੱਲ ਰਹੀ ਹੈ, ਜਿਹੜੀ ਖੱਬੇ ਪਾਸੇ ਆ ਜ਼ਿਆਦਾ ਆ ਰਹੀ ਹੈ, ਸੱਜੇ ਪਾਸੇ ਘੱਟ ਆ ਰਹੀ ਹੈ। ਉਹ ਇਹ ਸੰਘਰਸ਼ ਕਰ ਰਹੇ ਆ, ਜਿੱਥੇ ਸਾਡੀ ਲੋੜ ਹੈ ਬਾਈ ਜੀ ਸਾਨੂੰ ਬੁਲਾ ਲਿਓ ਤੇ ਅਸੀਂ ਤੁਹਾਡੇ ਨਾਲ ਹੈ। ਬਾਕੀ ਕੋਈ ਹੋਰ ਕੋਈ ਪੁਆਇੰਟ ਦੱਸੋ, ਆ ਕੇ ਦੱਸ ਦਿਓ, ਬੋਲ ਮੈਂ ਦਊਂਗਾ। ਐਸਡੀਐਮ ਦੇ ਕਹਿ ਰਹੇ ਆ ਜੀ ਅਲਾਈਨਮੈਂਟ ਦੀ ਸਾਰੇ ਆਪਣੇ ਆਪਣੇ ਬਲਾਕ ਵਾਲੇ ਅਰਜੀ ਦੇ ਕੇ ਆਓ ਵੀ ਸਾਡੀ ਅਲਾਈਨਮੈਂਟ ਗਲਤ ਹੈ, ਉਹ ਦੁਬਾਰਾ ਉਹਦੀ ਮਿਣਤੀ ਹੋਊਗੀ। ਤਕਰੀਬਨ ਗਲਤ ਤਾਂ ਸਾਰੀ ਹੋ ਜੂਗੀ। ਇਹ ਤਾਂ ਦੋ ਪਿੰਡਾਂ ਦੀ ਚੈੱਕ ਹੋ ਗਈ, ਤਾਂ ਜਿਹੜੀ ਲਾਈਨ ਪਿੱਛੋਂ ਹੀ ਗਲਤ ਹੈ ਤਾਂ ਉਹ ਸਿੱਧੀ ਤਾਂ ਹੋ ਨਹੀਂ ਸਕਦੀ ਮੇਰੇ ਹਿਸਾਬ ਨਾਲ, ਕਿਉਂਕਿ ਆਪਾਂ ਨੂੰ ਕੀ ਆ, ਮੁੱਢੀਆਂ ਲੱਗ ਗਈਆਂ, ਸਰਕਾਰ ਦਾ ਕੰਮ ਹੈ, ਸਰਕਾਰ ਦੇ ਕੰਮ 'ਚ ਵੀ ਗਲਤੀਆਂ ਹੋ ਜਾਂਦੀਆਂ। ਤੇ ਜਿਹੜਾ ਮੇਰਾ ਵੀਰ ਕੋਈ ਹੋਰ ਰਾਏ ਦੇਣਾ ਚਾਹੁੰਦਾ ਬਾਈ ਜੀ, ਇਕੱਲੇ ਇਕੱਲੇ ਆ ਜਾਓ, ਕਈ ਵਾਰੀ ਸਾਨੂੰ ਨਹੀਂ ਸਮਝ ਆਉਂਦੀ ਕੋਈ। ਬਾਈ ਜੀ ਤੁਸੀਂ ਆਪਣੇ ਵੱਲੋਂ, ਸਰਦਾਰ ਸਾਹਿਬ। ਕੀ ਨਾਂ ਕੀ ਵੀਰ ਤੁਹਾਡਾ? ਅਮਰਜੀਤ ਸਿੰਘ ਕਪਿਆਲ ਤੋਂ ਸਲਾਹ ਦੇ ਰਹੇ ਆ ਜੀ, ਕਹਿੰਦੇ ਵਕੀਲ ਨਾਲ ਸਲਾਹ ਕਰਕੇ ਲੜਾਈ ਲੜਨੀ ਸ਼ੁਰੂ ਕਰ ਦਿਓ।
ਮੇਰੇ ਵੀਰ, ਜੇ ਕਿਸੇ ਦਾ ਕੋਈ ਨੰਬਰ ਰਹਿ ਗਿਆ ਹੋਵੇ, ਟੈਲੀਫੋਨ ਨੰਬਰ, ਉਹ ਕਿੱਥੇ ਬਾਈ ਜੀ ਆਪਣੇ ਨੰਬਰ ਨੋਟ ਕਰ ਰਹੇ ਸੀ।
ਸਮਝਾਓ ਨਾ ਚੰਗੀ ਤਰ੍ਹਾਂ।